ਜੰਮੂ ਕਸ਼ਮੀਰ ਦੇ ਕੁਲਗਾਮ ਇਲਾਕੇ ਦੇ ਵਿੱਚ ਅੱਤਵਾਦੀਆਂ ਵੱਲੋਂ ਕੀਤੇ ਗਏ ਮੁਕਾਬਲੇ ਦੌਰਾਨ ਰੱਖੜੀ ਵਾਲੇ ਦਿਨ ਸ਼ਹੀਦੀ ਪਾ ਗਏ ਫੌਜੀ ਜਵਾਨਾਂ ਦੀ ਮ੍ਰਿਤਕ ਦੇਹਾਂ ਅੱਜ ਸਵੇਰੇ ਉਹਨਾਂ ਦੇ ਜੱਦੀ ਪਿੰਡ ਪਹੁੰਚੀਆਂ ਨੇ। ਭਾਰਤੀ ਫੌਜ ਦੇ ਅਧਿਕਾਰੀ ਤੇ ਜਵਾਨ ਪੂਰੇ ਸਨਮਾਨ ਦੇ ਨਾਲ ਉਹਨਾਂ ਦੀ ਮ੍ਰਿਤਕ ਦੇਹਾਂ ਯਾਨੀ ਸਰੀਰਾਂ ਨੂੰ ਲੈ ਕੇ ਪਿੰਡ ਪੁੱਜੇ। ਜਦੋਂ ਪਿੰਡ ਦੇ ਵਿੱਚ ਉਹਨਾਂ ਦੀਆਂ ਦੇਹਾਂ ਆਉਂਦੀਆਂ ਨੇ ਤਾਂ ਇੱਕਦਮ ਮਾਹੌਲ ਗਮਗੀਨ ਹੋ ਜਾਂਦਾ ਹੈ। ਰਸਤੇ ਦੇ ਵਿੱਚ ਇਲਾਕੇ ਦੇ ਨੌਜਵਾਨਾਂ ਵੱਲੋਂ ਮੋਟਰਸਾਈਕਲ ਤੇ ਤਿਰੰਗੇ ਲਗਾ ਕੇ ਇਸ ਦੀ ਅਗਵਾਈ ਕੀਤੀ ਅਤੇ ਸ਼ਹੀਦ ਪ੍ਰਿਤਪਾਲ ਸਿੰਘ, ਅਮਰ ਸਿੰਘ ਨਾਅਰਿਆਂ ਦੇ ਨਾਲ ਉਸ ਨੂੰ ਸਲਾਮੀ ਵੀ ਦਿੱਤੀ ਗਈ। ਨਾਇਕ ਪ੍ਰਿਤਪਾਲ ਸਿੰਘ ਖੰਨਾ ਦੇ ਪਿੰਡ ਮਾਨੂਪੁਰ ਦੇ ਰਹਿਣ ਵਾਲੇ ਨੇ, ਜੋ ਕਿ ਅਨੰਤਨਾਗ ਦੇ ਵਿੱਚ ਹੋਏ ਆਤੰਕਵਾਦੀ ਮੁੱਠਭੇੜ ਦੇ ਵਿੱਚ ਸ਼ਹੀਦ ਹੋਏ ਨੇ। ਜੇਕਰ ਉੱਥੇ ਦੂਸਰੇ ਸ਼ਹੀਦ ਜਵਾਨ ਦੀ ਗੱਲ ਕੀਤੀ ਜਾਵੇ ਤਾਂ ਉਹ ਹਰਮਿੰਦਰ ਸਿੰਘ ਨੇ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਧੀਨ ਪੈਂਦੇ ਪਿੰਡ ਬਦੀਨਪੁਰ ਦਾ ਜਿਹੜੇ ਕਿ ਰਹਿਣ ਵਾਲੇ ਨੇ। ਹਰਮਿੰਦਰ ਸਿੰਘ ਦਾ ਪੁੱਤਰ ਜਸਵੰਤ ਸਿੰਘ ਤਿਰੰਗੇ ਦੇ ਵਿੱਚ ਉਹਨਾਂ ਦੀ ਲਾਸ਼ ਲਿਪਟੀ ਹੈ ਅਤੇ ਉਹਨਾਂ ਦੇ ਸਰੀਰ ਜਿਹੜੇ ਨੇ ਪਿੰਡਾਂ ਦੇ ਵਿੱਚ ਪਹੁੰਚੇ ਨੇ ਤੇ ਸਾਰਾ ਹੀ ਪਿੰਡ ਉਹਨਾਂ ਦੇ ਇਸ ਗਮਗੀਨ ਮਾਹੌਲ ਦੇ ਵਿੱਚ ਪਰਿਵਾਰ ਦੇ ਕੋਲ ਪਹੁੰਚਦਾ ਹੈ ਤੇ ਦੁੱਖ ਸਾਂਝਾ ਕੀਤਾ ਜਾਂਦਾ ਹੈ। ਸਾਰੇ ਹੀ ਪਿੰਡ ਦਾ ਮਾਹੌਲ ਮਾਤਮ ਦੇ ਵਿੱਚ ਛਾ ਜਾਂਦਾ ਹੈ। ਮਾਂ ਪਿਓ ਅਤੇ ਪਰਿਵਾਰ ਦਾ ਹਾਲ ਦੇਖ ਕੇ ਲੋਕ ਵੀ ਆਪਣੇ ਆਪ ਨਹੀਂ ਰੋਕ ਸਕੇ ਅਤੇ ਅੱਖਾਂ ਦੇ ਵਿੱਚ ਹੰਝੂ ਵਹਿਣ ਲੱਗੇ। ਇਸੇ ਦੌਰਾਨ ਫੌਜ ਦੇ ਜਵਾਨ ਪੂਰੇ ਸਨਮਾਨ ਦੇ ਨਾਲ ਸ਼ਹੀਦ ਹਰਮਿੰਦਰ ਸਿੰਘ ਨੂੰ ਲੈ ਕੇ ਆਏ ਅਤੇ ਉਹਨਾਂ ਨੂੰ ਪਰਿਵਾਰ ਦੇ ਹਵਾਲੇ ਕੀਤਾ।
ਅੱਜ ਸਾਡੇ ਇਲਾਕੇ ਦੇ ਵਿੱਚ ਨਮ ਅੱਖਾਂ ਨਾਲ ਸਾਰਾ ਇਲਾਕਾ ਇਕੱਠਾ ਹੋਇਆ, ਕਿਉਂਕਿ ਸਾਡੇ ਹਲਕਾ ਅਮਲੋਹ ਦੇ ਬਦੀਨਪੁਰ ਦੇ ਵਿੱਚੋਂ ਸਾਡੇ ਫੌਜੀ ਵੀਰ ਹਰਮਿੰਦਰ ਸਿੰਘ, ਜਿਨ੍ਹਾਂ ਨੇ ਪੁਲਵਾਮਾ ਵਿਖੇ ਸ਼ਹੀਦ ਹੋਏ ਨੇ, ਕਈ ਦਿਨ ਤੋਂ ਮੁਕਾਬਲਾ ਚੱਲਦਾ ਸੀਗਾ। ਸੋ ਮੈਂ ਸਮਝਦਾ ਕਿ ਜਿੱਥੇ ਦੁੱਖ ਦੀ ਗੱਲ ਵੀ ਆ ਕਿ ਨੌਜਵਾਨ ਸਾਡੇ ਚੋਂ ਚਲਾ ਗਿਆ, ਤੇ ਸਾਨੂੰ ਮਾਣ ਦੀ ਗੱਲ ਵੀ ਹੈ ਕਿ ਸਾਡੇ ਭਰਾ ਨੇ ਹਰਮਿੰਦਰ ਸਿੰਘ ਨੇ ਜਿਹੜੀਆਂ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਦੇ ਹੋਏ ਸ਼ਹਾਦਤ ਪਾਈ ਆ, ਕਿਉਂਕਿ ਜਿਹੜੇ ਸਾਡੇ ਫੌਜੀ ਭਰਾ ਸ਼ਹਾਦਤਾਂ ਪਾਉਂਦੇ ਨੇ ਉਹ ਸਦਾ ਅਮਰ ਰਹਿੰਦੇ ਨੇ, ਤੇ ਉਹਨਾਂ ਦੀ ਸ਼ਹਾਦਤਾਂ ਨਾਲ ਸਾਡਾ ਦੇਸ਼ ਬਚਿਆ ਹੋਇਆ, ਉਹਨਾਂ ਦੀ ਸ਼ਹਾਦਤਾਂ ਦੇ ਨਾਲ ਅਸੀਂ ਘਰਾਂ 'ਚ ਮਹਿਫੂਜ਼ ਆ। ਸੋ ਮੈਂ ਸਮਝਦਾ ਕਿ ਮੇਰੇ ਵੱਲੋਂ ਸਾਰੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਇਸ ਸਾਡੇ ਭਰਾ ਨੂੰ ਸਲਾਮ ਵੀ ਕਰਦੇ ਹਾਂ ਤੇ ਸ਼ਰਧਾ ਸਤਿਕਾਰ ਵੀ ਭੇਟ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਦੇਖੋ, ਸ਼ਹੀਦ ਇੱਕ ਪਰਿਵਾਰ ਦੇ ਨਹੀਂ, ਸਮੁੱਚੇ ਕੌਮ ਦੇ, ਸਮੁੱਚੇ ਇਲਾਕੇ ਦੇ ਹੁੰਦੇ ਨੇ। ਸੋ ਅੱਜ ਬਹੁਤ ਵੱਡੀ ਗਿਣਤੀ 'ਚ ਲੋਕ ਇੱਥੇ ਸੰਗਤਾਂ ਇਕੱਠੀਆਂ ਹੋਈਆਂ ਨੇ, ਆਪਣੇ ਉਸ ਫੌਜੀ ਭਰਾ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ ਨੇ, ਤੇ ਸਾਨੂੰ ਵੀ ਮਾਣ ਹੈ ਕਿ ਸਾਡੇ ਭਰਾ ਨੇ ਆਪਣੀ ਸਾਡੇ ਖਾਤਰ, ਦੇਸ਼ ਖਾਤਰ ਕੁਰਬਾਨੀ।